ਸਮਾਣਾ ਸਦਰ ਪੁਲਿਸ ਵੱਲੋਂ ਕਥਿਤ ਜਿਹੜਾ ਆਰੋਪੀ ਹੈ, ਜਿਸ ਤੇ ਕਿ ਚੋਣਾਂ ਕੇ ਦੌਰਾਨ ਸੱਠ ਕਿਲੋ ਭੁੱਕੀ ਬਰਾਮਦ ਹੋਈ ਸੀ, ਲੇਕਿਨ ਕਥਿਤ ਆਰੋਪੀ ਉਸ ਟਾਈਮ ਫਰਾਰ ਹੋ ਗਿਆ ਥਾ। ਇਸ ਦੇ ਉੱਤੇ ਰਾਜਸਥਾਨ ਦੇ ਵਿੱਚ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਸੀ। ਰਾਜਸਥਾਨ ਪੁਲਿਸ ਵੱਲੋਂ ਇਹਨੂੰ ਉੱਥੇ ਪੇਸ਼ ਕੀਤਾ ਗਿਆ। ਉੱਥੋਂ ਇਹ ਅੱਜ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਈ ਸੀ ਪੁਲਿਸ ਸਮਾਣਾ ਸਦਰ ਔਰ ਤਿੰਨ ਦਿਨ ਦਾ ਰਿਮਾਂਡ ਸਮਾਣਾ ਅਦਾਲਤ ਵੱਲੋਂ ਦਿੱਤਾ ਗਿਆ। ਜਿਹੜਾ ਕਥਿਤ ਆਰੋਪੀ ਹੈ, ਉਸ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਸਕਾ ਇੱਕੋ ਕਹਿਣਾ ਹੈ ਕਿ ਮੈਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਪਾਲਣ ਦੇ ਲਈ ਨਸ਼ਾ ਵੇਚਦਾ ਹਾਂ। ਨਸ਼ਾ ਵੇਚ ਕੇ ਤੁਸੀਂ ਬੱਚੇ ਪਾਲ ਰਹੇ ਹੋ, ਇਹ ਕਿਸ ਤਰ੍ਹਾਂ ਦਾ ਸੁਨੇਹਾ ਦੇ ਰਹੇ ਹੋ? ਪੁਲਿਸ ਵੱਲੋਂ ਕਥਿਤ ਆਰੋਪੀ ਨੂੰ ਸਮਾਣਾ ਅਦਾਲਤ 'ਚ ਮੁੜ ਪੇਸ਼ ਕੀਤਾ ਜਾਣਾ ਹੈ ਔਰ ਅਦਾਲਤ ਤੋਂ ਮੰਗ ਕਰਾਂਗੇ ਵੀ ਔਰ ਜੇ ਰਿਮਾਂਡ ਮਿਲਦਾ ਹੈ। ਪੁਲਿਸ ਅਧਿਕਾਰੀ ਲਾਭ ਸਿੰਘ ਜੀ ਬੈਠੇ ਹੈ, ਗੱਲਬਾਤ ਕਰਦੇ ਹਾਂ ਵੀ ਸਾਰਾ ਇਹ ਮਾਮਲਾ ਕਿਸ ਤਰ੍ਹਾਂ ਹੋਇਆ ਸੀ ਔਰ ਇਹ ਸਾਰੀ ਜਾਣਕਾਰੀ ਦੇਣਗੇ।
ਮਿਤੀ ਤੇਰਾਂ ਪੰਜ ਚੌਵੀ ਨੂੰ ਮੁਕੱਦਮਾ ਨੰਬਰ ਸਤਾਹਠ ਦਰਜ ਕੀਤਾ ਸੀ, ਸੱਠ ਕਿਲੋ ਭੁੱਕੀ ਬਰਾਮਦ ਕੀਤੀ ਸੀ। ਨੰਬਰ ਇੱਕ ਅਮਰਜੀਤ ਸਿੰਘ, ਨੰਬਰ ਦੋ ਇੰਦਰ ਇੰਦਰਜੀਤ ਸਿੰਘ, ਨੰਬਰ ਤਿੰਨ ਜੋਗਾ ਸਿੰਘ।
ਇੰਦਰਜੀਤ ਸਿੰਘ,
ਤਿੰਨ ਜਾਣੇ ਸੀ ਇਹ, ਮੌਕੇ ਤੋਂ ਭੱਜ ਗਏ ਸੀ ਤਿੰਨੇ
ਵਾਸੀ ਮਰੋੜੀ।
ਤਿੰਨੋਂ ਹੀ।
ਤਿੰਨੇ ਮੌਕੇ ਤੋਂ ਭੱਜ ਗਏ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਐਂਟੀਸਪੇਟਰੀ ਬੇਲਾਂ ਮਾਨਯੋਗ ਹ- ਸੈਸ਼ਨ ਕੋਰਟ, ਮਾਨਯੋਗ ਹਾਈ ਕੋਰਟ ਲਗਾਈਆਂ ਗਈਆਂ ਸੀ। ਉਸ ਤੋਂ ਬਾਅਦ ਦੋਵਾਂ ਦੀਆਂ ਬੇਲਾਂ ਹੋ ਚੁੱਕੀਆਂ ਨੇ। ਇਹਦੀ ਵੀ ਬੇਲ ਹੋ ਗਈ ਸੀ, ਇੰਟਰਮ ਹੋ ਗਈ ਸੀ ਅਮਰਜੀਤ ਸਿੰਘ ਦੀ। ਫਿਰ ਅਮਰਜੀਤ ਸਿੰਘ ਨੂੰ ਸ਼ਾਮਲ ਤਫਤੀਸ਼ ਕਰਕੇ ਇਹਨੂੰ ਰਾਜਸਥਾਨ ਪੁਲਿਸ ਦਾ ਪੀਓ ਸੀ ਇਹ, ਉਹ ਫੜ ਕੇ ਲੈ ਗਏ ਸੀ ਇਹਨੂੰ ਤੇ ਮਾਨਯੋਗ ਹਾਈ ਕੋਰਟ ਨੇ ਸਾਡੇ ਮੁਕੱਦਮੇ 'ਚ ਬੇਲ ਡਿਸਮਿਸ ਕਰ ਦਿੱਤੀ ਸੀ। ਤੇ ਉਸ ਤੋਂ ਬਾਅਦ ਹੁਣ ਅਸੀਂ ਇੱਕੀ ਦੋ ਪੱਚੀ ਨੂੰ ਮਾ- ਰਾਜਸਥਾਨ ਤੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ, ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਅੱਜ ਇਹਦਾ ਪੁਲਿਸ ਰਿਮਾਂਡ ਖਤਮ ਹੈ, ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਇਸ ਦੇ ਖਿਲਾਫ ਪਹਿਲਾਂ ਕਿੰਨੇ ਕੁ ਪਰਚੇ ਦਰਜ ਹੈ?
ਇਹਦੇ ਖਿਲਾਫ ਚਾਰ ਮੁਕੱਦਮੇ ਐਨਡੀ ਦੇ ਦਰਜ ਨੇ, ਰਾਜਸਥਾਨ ਦੇ ਦਰਜ ਨੇ ਤੇ ਇੱਕ ਗੂਲੇ ਚਿੱਗੀ ਦਾ ਵੀ ਦਰਜ ਹੈ ਮੁਕੱਦਮਾ ਇਹਦੇ ਖਿਲਾਫ,
ਸਿਟੀ ਦਾ ਦਰਜ।
ਸਮਾਣਾ ਸਿਟੀ।
ਇੱਕ ਥਾਣਾ ਸਿਟੀ ਸਮਾਣਾ ਦਾ ਦਰਜ।
ਨਾਮ ਜੀ ਤੁਹਾਡਾ?
ਅਮਰਜੀਤ ਸਿੰਘ ਜੀ। ਮਜਬੂਰੀ ਆ, ਮੈਂ ਜਵਾਕਾਂ ਨੂੰ ਪਾਲਣ ਵਾਸਤੇ ਜੀ, ਬੱਚਿਆਂ ਨੂੰ ਪਾਲਣ ਵਾਸਤੇ ਜੀ।
ਹੈਂ?
ਠੀਕ ਹੈ ਜੀ, ਮਾਫੀ ਕੀਤੀ, ਅੱਗੇ ਤੋਂ ਨਹੀਂ ਕਰਾਂਗੇ।
ਕਿੰਨ ਕਿੱਥੋਂ ਲੈਂਦੇ ਹੋ ਇਹ ਭੁੱਕੀ?
ਚਾਰ ਰਾਜਸਥਾਨ ਤੋਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.